ਕੌੜਾ ਘੁੱਟ ਪੀਤਾ, ਬੜੀ ਚੁੱਪ ਵੱਟੀ, ਪਰ ਹੁਣ ਅਸੀਂ ਚੁੱਪ ਨਹੀਂ ਰਹਿੰਦੇ।
ਮੈਂ ਇਸ ਘਰ ਦਾ ਮਾਲਕ ਹਾਂ, ਮੈਂ ਆਪਦੀ ਮਰਜ਼ੀ ਕਰੂੰਗਾ, ਤੁਹਾਡਾ ਗੁਲਾਮ ਨਹੀਂ ਹੈਗਾ ਮੈਂ। ਹੁਣ ਤੁਸੀਂ ਕਿਸੇ ਹੋਰ ਟਾਹਣੀ ਤੇ ਬੈਠੋ ਜਾ ਕੇ, ਅਸੀਂ ਇਸ ਖੁੱਡੇ 'ਚ ਆਪਦੇ ਨਵੇਂ ਚੂਚੇ ਵਾੜਨੇ ਆ।
ਨਾ ਅਸੀਂ ਤੇਰੇ ਚੂਚੇ ਨਹੀਂ, ਕਿੱਥੇ ਜਾਵਾਂਗੇ ਅਸੀਂ? ਹੈਂ? ਉਹ ਠੂਠਾ ਫੜਾ ਦੇ ਸਾਨੂੰ, ਮੰਗਣ ਲਾ ਦੇ ਮੰਗਣ।
ਹਾਂ ਹਾਂ, ਮੇਰੇ ਸਾਲਿਓ ਮੰਗੋਗੇ ਤੁਸੀਂ, ਤੁਹਾਡੀਆਂ ਕਰਤੂਤਾਂ ਹੀ ਮਾੜੀਆਂ ਨੇ।
ਜਿਹੜੇ ਕੰਮ ਤੂੰ ਕਰਦਾ ਨਾ, ਇਹ ਭਲੇ ਮਾਨਸ ਵਾਲੇ ਕੰਮ ਨਹੀਂ।
ਜ਼ਬਾਨ ਲੜਾਉਣਾ ਹੁਣ ਤੂੰ, ਜ਼ਬਾਨ ਲੜਾਉਣਾ ਉਹਦੇ ਪਿਓ ਨਾਲ? ਮੇਰੇ ਸਾਲਿਆ, ਤੂੰ ਘੱਟ ਐ? ਕਾਲਜਾਂ 'ਚ ਕੀ ਕੀ ਕੰਜਰਖਾਨੇ ਕਰਦਾ ਐ? ਖੋਲਾਂ ਤੇਰੀਆਂ ਵੀ ਕਰਤੂਤਾਂ।
ਉਹ ਤੂੰ ਜਾਣ ਦੇ, ਜਾਣ ਦੇ, ਹੋਰ ਨਾ ਧਨੇਸੜੀ ਲੈ ਲਈਂ ਸਾਥੋਂ।
ਉਹ ਤੁਹਾਨੂੰ ਘਰ ਚੋਂ ਮੈਂ ਇੱਕ ਕੌਲੀ ਨਹੀਂ ਦੇਣੀ, ਹਰਾਮੀਓ।
ਕੌੜਾ ਘੁੱਟ ਪੀਤਾ, ਬੜੀ ਚੁੱਪ ਵੱਟੀ, ਪਰ ਹੁਣ ਅਸੀਂ ਚੁੱਪ ਨਹੀਂ ਰਹਿੰਦੇ।
ਮੈਂ ਇਸ ਘਰ ਦਾ ਮਾਲਕ ਹਾਂ, ਮੈਂ ਆਪਦੀ ਮਰਜ਼ੀ ਕਰੂੰਗਾ, ਤੁਹਾਡਾ ਗੁਲਾਮ ਨਹੀਂ ਹੈਗਾ ਮੈਂ। ਹੁਣ ਤੁਸੀਂ ਕਿਸੇ ਹੋਰ ਟਾਹਣੀ ਤੇ ਬੈਠੋ ਜਾ ਕੇ, ਅਸੀਂ ਇਸ ਖੁੱਡੇ 'ਚ ਆਪਦੇ